Anupam Kher ਦੀ ਤੇ ਮਹਾਤਮਾ ਗਾਂਧੀ ਦੀ ਗੱਲ ਕਰ ਰਿਹਾ ਸੀ, ਉਹ ਨੋਟਾਂ ਤੇ ਹੁਣ ਉਹ ਵੀ ਛਪੀ ਜਾਂਦੇ, ਉਹ ਵੀ ਛਪੀ ਜਾਂਦੇ, ਕੀ ਮਸਲਾ ਹੋ ਗਿਆ ਇਹ?
ਦੇਖੋ, ਗੱਲ ਇਹ ਆ ਸਾਹਿਬ ਕਿ ਜਿੱਦਾਂ ਹੁਣ ਠੱਗੀ ਵਾਲੇ ਮਸਲੇ ਆ, ਠੱਗੀ ਵਾਲੀਆਂ ਹੀ ਗੱਲਾਂ ਨੇ। Anupam Kher ਦੀ ਫੋਟੋ ਸ਼ਾਇਦ ਇਹ ਮੋਦੀ ਸਾਹਿਬ ਨੂੰ ਕਹਿੰਦੇ ਨੋਟਬੰਦੀ 'ਚ ਤਾਂ ਭਾਵੇਂ ਲੱਗ ਜਾਂਦੀ, ਹੁਣ ਤੇ ਮੁਸ਼ਕਲ ਹੈ, ਹੁਣ ਤੇ ਨਾ ਉਹ ਨੋਟਬੰਦੀਆਂ ਹੋਣੀਆਂ ਤੇ ਨਾ ਹੀ ਮੋਦੀ ਸਾਹਿਬ ਦਾ ਉਹ ਸੂਰਜ ਦੁਬਾਰਾ ਲਿਸ਼ਕਣਾ ਹੈ।
ਹੂੰ ਹੂੰ ਜੀ।
ਸਰ, ਗੱਲ ਇਹ ਆ ਕਿ ਇਹ ਗੁਜਰਾਤ 'ਚ ਵਾਪਰਿਆ। ਗੁਜਰਾਤ 'ਚ ਵੀ ਤੁਹਾਨੂੰ ਪਤਾ ਠੱਗ ਤਕੜੇ ਤੋਂ ਤਕੜਾ ਬੈਠਾ ਹੈ।
ਹੁਣ ਤੁਸੀਂ ਇਸ਼ਾਰਾ ਕਿੱਧਰ ਨੂੰ ਕਰ ਰਹੇ ਹੋ ਮੈਨੂੰ ਪਤਾ ਨਹੀਂ।
ਨਹੀਂ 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 ਨਹੀਂ, ਮਤਲਬ ਕਿ ਸਾਰੇ, ਮੈਂ ਗੁਜਰਾਤੀਆਂ ਨੂੰ ਨਹੀਂ ਕਹਿ ਰਿਹਾ, ਮਾਫ ਕਰਨਾ, ਉੱਥੇ ਉਹ ਇਦਾਂ ਦੇ ਫੜੇ ਜਾਂਦੇ ਨੇ ਬਹੁਤ ਤਕੜੇ।
ਨਹੀਂ ਮੈਂ ਜੀ ਜੀ ਜੀ।
ਲਓ ਜੀ, ਕਹਿੰਦੇ ਜੀ ਕਿ ਫਲਾਣਾ ਕੋਈ ਕਾਰੋਬਾਰੀ ਬੋਲਦਾ ਮੈਂ, ਠੱਕਰ ਸਾਹਿਬ, ਕਿ ਸਾਨੂੰ 2 ਕਿਲੋ ਤੇ 100 ਗ੍ਰਾਮ ਸੋਨਾ ਚਾਹੀਦਾ।
ਹੂੰ। ਅੱਛਾ।
ਸੌਦਾ ਹੋ ਗਿਆ 1 ਕਰੋੜ 60 65 ਲੱਖ ਚ ਜਿੰਨਾ ਵੀ ਬਣਦਾ ਸੀ।
ਹੂੰ ਹੂੰ ਹੂੰ।
ਕਹਿੰਦੇ ਜੀ ਮਤਲਬ ਕਿ ਫਲਾਣੀ ਥਾਂ ਤੇ ਆਪਦੇ ਕਰਮਚਾਰੀ ਭੇਜ ਦਿਓ ਤੇ ਪੈਸੇ ਚੁੱਕ ਲਓ।
ਜੀ।
ਸਰ, ਉਹ ਤੇ ਚਲੇ ਗਏ ਉੱਥੇ, ਉਹ ਗਾਂਹ ਤਿੰਨ ਬੰਦੇ ਆ ਗਏ।
ਹੂੰ
ਉਹਨਾਂ ਨੇ ਬਈ ਜਿਹੜੀਆਂ ਉਹ ਬਣਾਈਆਂ ਹੋਈਆਂ ਸੀ ਗੁੱਟੀਆਂ, ਕਿਹਾ ਭਾਈ ਗਿਣ ਲਓ।
ਹੂੰ ਹੂੰ। ਜੀ।
ਉਹ ਕਹਿੰਦੇ ਵੀ ਟਾਈਮ ਤੁਹਾਡਾ ਬਚ ਜਾਏਗਾ, ਆਹ ਮਸ਼ੀਨ ਆ, ਜ਼ਰਾ ਇਹਦੇ ਨਾਲ ਕਾਹਲੀ ਹੋ ਜਾਏਗੀ।
ਹਾਂ, ਗਿਣ ਲਓ।
ਲਓ ਜੀ, ਮਸ਼ੀਨ ਫਰ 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 ਤਾਂ ਚੱਲ ਪਈ।
ਹੂੰ। ਓਕੇ।
ਉਹ ਕਹਿੰਦੇ ਯਾਰ ਆਹ 30 ਕੁ ਲੱਖ ਰੁਪਈਆ ਪਿਆ ਸਾਈਡ ਤੇ, ਉਹ ਵੀ ਚੱਕ ਲਈਏ, ਉਹ ਵੀ ਗਿਣਿਆ ਜਾਊਗਾ ਨਾਲ।
ਹੂੰ। ਜੀ। ਬਿਲਕੁਲ।
ਉਹ ਜਿਹੜੇ ਕਰਿੰਦੇ ਸੀ ਉਹਨਾਂ ਕਿਹਾ ਕੋਈ ਗੱਲ ਨਹੀਂ। ਉਹ ਕਹਿੰਦੇ ਅੱਛਾ, ਇੱਕ ਬੰਦਾ ਉੱਥੇ ਬਹਿ ਗਿਆ, ਦੋ ਉਹਨਾਂ ਚ ਉੱਠ ਗਏ।
ਹੂੰ।
ਉੱਠ ਗਏ ਤੇ ਮਾਲ ਲੈ ਗਏ ਨਾਲ, ਪੈਸਾ ਜਦੋਂ ਛੱਡਤਾ।
ਜੀ।
ਉਹਨਾਂ ਨੇ ਉਹ ਜਦੋਂ ਐ ਗੁੱਟੀਆਂ ਕਿਤੇ ਗਿਣਦੇ ਸੀ ਤੇ ਉਹ ਵਿੱਚੋਂ ਕਿਤੇ ਉਹ ਰਬੜ ਕੱਢ ਕੇ ਵੇਖਿਆ ਨੋਟ ਤੇ ਉੱਤੇ Anupam Kher ਬੈਠਾ।
Anupam Kher ਨਿਕਲਿਆ ਜੀ।
ਉਹਦੀ ਟਿੰਡ ਜੀ ਜਦੋਂ ਵੇਖੀ, ਉਹਨਾਂ ਕਿ ਮਹਾਤਮਾ ਗਾਂਧੀ ਤੇ ਲੱਗਦਾ ਨਹੀਂ ਹੈ। ਫਿਰ ਉਹਨਾਂ ਗੌਰ ਨਾਲ ਵੇਖਿਆ, ਉਹਨਾਂ ਕਿ ਹੋ ਸਕਦਾ ਮਹਾਤਮਾ ਗਾਂਧੀ ਦੀ ਜਵਾਨੀ ਦੀ ਫੋਟੋ ਹੋਵੇ।
ਜੀ।
ਜਦੋਂ ਉਹਨਾਂ ਨੇ ਵੇਖਿਆ, ਨਹੀਂ ਨਹੀਂ ਵੀ ਇਹ ਤੇ ਮਹਾਤਮਾ ਗਾਂਧੀ ਜਵਾਨੀ ਵੇਲੇ ਵੀ ਦੇ ਵੀ ਨਹੀਂ ਹੈਗੇ।
ਹੂੰ
ਫਿਰ ਉਹਨਾਂ ਕਹੇ ਤੇ ਭੁਲੇਖਾ ਪੈਂਦਾ ਆਪਾਂ ਨੂੰ, Anupam Kher ਨਹੀਂ? ਉਹ ਕਹਿੰਦੇ ਹਾਂ।
ਹੂੰ।
ਉਹ ਕਹਿੰਦੇ ਬੇੜਾ ਗਰਕ ਕਰ ਗਿਆ ਜੇ।
ਓ।
ਉਹ ਤੀਜਾ ਜਿਹੜਾ ਬੈਠਾ ਸੀ, ਉਹਨਾਂ ਸੱਜਣ ਜੀ ਤੂੰ?
ਹੂੰ
ਉਹ ਕਹਿੰਦਾ ਭਰਾਵਾ ਮੈਂ ਤੇ ਮੈਨੂੰ ਕਹਿੰਦੇ ਨੋਟਾਂ ਵਾਲੀ ਮਸ਼ੀਨ ਲੈ ਚਾਹੀਦੀ ਆ, ਥੋੜੀ ਦੇਰ ਮੈਂ ਤਾਂ ਕਿਰਾਏ ਤੇ ਲੈ ਕੇ ਆਇਆ ਹਾਂ।
ਹੂੰ। ਲਓ, ਮੈਨੂੰ ਵੀ ਚੂਨਾ ਲਾ ਗਿਆ।
ਲਓ, ਸਕੀਮ ਪਾ ਗਏ ਪੂਰੀ। ਉਹ ਜਿਵੇਂ ਉਹ ਸਮੋਸਿਆਂ ਵਾਲੇ ਮਾਮਲੇ ਤੇ ਨਹੀਂ, ਉਹ ਸਮੋਸੇ ਵਾਲੇ ਨੂੰ ਵੀ ਬੇਵਕੂਫ ਬਣਾ ਕੇ ਤੇ ਗਾਂਹ ਜਿਹੜਾ ਸੋਨੇ ਵਾਲਾ ਸੀ ਉਹਨੂੰ ਵੀ ਬੇਵਕੂਫ ਬਣਾ ਗਏ ਕਿ ਉਹਨੂੰ ਕਹਤਾ ਕਿ ਹਾਂ ਭਾਈ, ਉੱਥੇ ਕਹਤਾ ਕਿ ਉਹਨੂੰ 10 ਸਮੋਸੇ ਆਰਡਰ ਕਰਤੇ ਤੇ ਸਮੋਸੇ ਵਾਲੇ ਨੂੰ ਕਹਤਾ ਵੀ ਠੀਕ ਹੈ ਨਾ, ਤੂੰ ਜਦੋਂ ਅਸੀਂ ਕਵਾਂਗੇ ਉੱਥੇ ਭੇਜ ਦੀ, ਡਨ ਕਰ ਦੀ।
ਹਾਂ ਹਾਂ, ਉਹਨੂੰ ਵੀ ਬਣਾ ਗਏ, ਬਿਲਕੁਲ। ਹੂੰ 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 ਹੂੰ। ਜੀ।
ਉਹਨੇ ਡਨ ਕਰਤਾ, ਉਹਨੂੰ ਕਹਤਾ ਕਿ ਉੱਥੋਂ ਪੈਸੇ ਚੱਕ ਲਈ ਸਮੋਸੇ ਵਾਲੇ ਤੋਂ, ਦੋਨੇ ਹੀ ਰਗੜੇਗਾ। ਤਾਂ ਕਹਿਣ ਦਾ ਮਤਲਬ ਇਹ ਆ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਤੇ ਇਸ ਤਰ੍ਹਾਂ ਦੀਆਂ ਠੱਗੀਆਂ ਬਈ ਕਮਾਲ ਦੀ ਗੱਲ ਹੈ ਸਰ, ਕਮਾਲ ਦੀ ਗੱਲ ਹੈ
ਹੂੰ। ਵਾਰੇ ਵਾਰੇ ਜਾਈਏ ਜੀ, ਕਿੰਨਾ ਦਿਮਾਗ ਲਾਉਂਦੇ ਨੇ ਲੋਕ ਹਨਾ, ਕਿੰਨੀਆਂ ਸਕੀਮਾਂ ਪੂਰੀਆਂ ਬਣਾ ਕੇ ਗਰਾਊਂਡ ਲੈਵਲ ਤੇ ਫੇਰ ਕਿਤੇ ਜਾ ਕੇ ਗੱਲ ਕਰਦੇ ਅੱਗੇ।
ਜੀ। ਜੀ।